ਕਹਿੰਦੀ ਲੈ ਗਰਮ ਨਹੀਂ ਹੋਣੀ ਤਾਂ ਕੜਾਹੀ ਚੋਂ ਕੱਢੇ ਹੋਣੇ ਬਾਈ ਨੇ।
ਕੱਲ ਨੂੰ ਮੈਂ ਜੀਆ ਤੋਂ ਨੇਲ ਕਰਾ ਲਵਾਂਗੀ ਉਹ ਵਾਲੀ।
ਹੁਣ
ਹਾਂਜੀ, ਆਪਾਂ ਕਰਾਉਣ ਲੱਗੇ ਨੇ ਤੇ ਇੱਧਰ ਆਪਾਂ ਲਵਾ ਲਏ ਤੇ ਇੱਧਰ ਹੁਣ ਲਵਾਉਣ ਲੱਗੇ ਆ ਮਹਿੰਦੀ ਹੋਰ।
ਹੁਣ ਆਪਾਂ ਚੱਲੇ ਆ ਦੂਜੇ ਸਲੂਨ 'ਚ। ਚਲੋ ਚਲੋ ਫਿਰ।
ਤੂੰ ਤਾਂ ਮੈਂ ਸਾਹਮਣੇ ਕਿਆ
ਟਾਈਮ ਕਾਫੀ ਹੋ ਗਿਆ ਹੁਣ।
ਟਾਈਮ ਕਾਫੀ ਹੋ ਗਿਆ, 2 ਮਿੰਟ ਗੱਲਾਂ ਤਾਂ ਕਰ ਲਾਂ ਘਰ ਨਾਲ।
ਇਹ ਨਾ ਓਏ।
ਕੁੜੀਆਂ ਬਿਮਾਰ ਹੋਈ ਪਈ ਸਾਡੀ।
ਅੱਛਾ।
ਹੁਣ ਠੀਕ ਹੈ ਜੀ।
ਜਿੱਦੇ ਲਵਾਈਆਂ ਦੀ
ਮੋਰਨੀਆਂ ਨੀ।
ਮੋਰਨਾ ਲਵਾਈਆਂ, ਮੋਰਨੀ ਸਪੈਸ਼ਲ ਕਹਿ ਕੇ।
ਆ ਓਏ, ਕਿੰਨਾ ਸੋਹਣਾ ਇਹ ਕੀ ਹੁੰਦਾ?
ਇਹ ਬਿਮਾਰ ਹੋਈ।
ਠੀਕ ਹੈ ਦੀਦੀ।
ਠੀਕ ਹੈ।
ਠੀਕ ਹੈ, ਓਕੇ, ਠੀਕ ਹੈ ਜੀ।
ਸਾਰੇ ਤੇ ਵਰਕ।
ਹਾਂ, ਸਾਰੇ ਤੇ ਪੇਂਟ ਹੈ।
ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹੋਗਾ ਸਾਰਿਆਂ ਨੇ ਘੈਂਟ ਹੋਗੇ ਬਾਬੇ ਉੱਤੇ। ਸਵਾਗਤ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਕਿਉਂਕਿ ਕੱਲ ਨੂੰ ਆਪਾਂ ਆਣਾ ਬਹੁਤ ਹੀ ਘੈਂਟ ਫੰਕਸ਼ਨ ਤੇ ਹਨਾ, ਇਹਨਾਂ ਨੇ ਕਰਾਉਣਾ ਮੇਕਅਪ, ਮਤਲਬ ਮਾੜਾ ਮੋਟਾ ਕਰਾਉਣਾ ਹਨਾ ਮੇਕਅਪ ਦਾ।
ਤੇ ਅੱਜ ਆਪਾਂ ਆਏ ਸਲੂਨ ਚ। ਹਾਂਜੀ,
ਹੁਣ ਆਪਾਂ ਚੱਲੇ ਆਂ ਅੰਦਰ, ਨਿਸ਼ੂ ਦੀਦੀ ਵੀ ਅੱਗੇ ਆ ਜਾਓ, ਤੁਹਾਨੂੰ ਮਿਲਾਉਂਦੇ। ਠੀਕ ਹੈ, ਚੱਲੀਏ।
ਮਿਲਦੇ ਆ ਇੱਕ ਦੂਜੇ ਹੋਰ।
ਕੱਢ ਲਈਏ। ਮੈਂ ਕਿਹਾ ਇੱਕ ਤਾਂ ਆਈਫੋਨ ਦਾ ਚਾਰਜਰ ਵਾਲਾ ਮਹਿੰਗਾ ਹੈਗਾ। ਦੇਖ ਕੇ ਚਲੋ ਚਲੋ ਫਿਰ। ਹੁਣ ਆਪਾਂ ਚੱਲੇ ਆ ਮਿੱਤਰੋ ਅੰਦਰ। ਚਲੋ।
ਦੱਸੋ।
ਸਤਿ ਸ਼੍ਰੀ ਅਕਾਲ ਦੀਦੀ। ਗਰਮੀ ਵਾਲੀ ਦੀਦੀ ਬਾਹਰ ਤਾਂ।
ਪਹਿਲੇ ਨਹੀਂ ਉੱਧਰ ਚੱਲੀਏ ਸਟੂਡੀਓ।
ਹੁਣ ਆਪਾਂ ਚੱਲੇ ਆ ਦੂਜੇ ਸਲੂਨ 'ਚ।
ਮੇਰੇ ਕੋਲ।
ਹਾਂਜੀ, ਆਪਾਂ ਕਰਾਉਣ ਲੱਗੇ ਨੇ ਤੇ ਇੱਧਰ ਆਪਾਂ ਲਵਾ ਲਏ ਤੇ ਇੱਧਰ ਲੱਗੀਆਂ ਤੇ ਹਜੇ ਆਪਾਂ ਨੇਲ ਪੇਂਟ ਲਵਾਵਾਂਗੇ।
ਦਿਖਾਇਓ, ਸਹੀ ਲੱਗੇ?
ਦਿਖਾਵਾਂਗੇ ਤੁਹਾਨੂੰ। ਛੋਟੇ ਛੋਟੇ ਲਵਾਇਆ, ਜ਼ਿਆਦਾ ਵੱਡਾ ਨਾ ਮੈਨੂੰ ਪਸੰਦ ਨਹੀਂ।
ਠੀਕ ਹੈ।
ਹੋਰ ਘਰ ਦਾ ਕੰਮ ਵੀ ਕਰਨਾ ਹੁੰਦਾ। ਤੁਹਾਡੇ ਲਈ ਸਰਪ੍ਰਾਈਜ਼ ਲੈ ਕੇ ਆਇਆ ਕੱਲ।
ਕਿਹੜੇ ਲਵਾਉਂਗੇ ਇਹਨਾਂ ਚੋਂ? ਕੱਲ ਨੂੰ।
ਕੱਲ ਸਰਪ੍ਰਾਈਜ਼ ਆ।
ਸਹੀ।
ਹੈਂ? ਦੇਖ ਲਾਂਗੇ, ਮੈਨੂੰ ਕਿਹੜਾ ਕਿਸੇ ਨੇ ਕਿਹਾ। ਆਊਗੀ ਉਹ ਵੀ ਪੋਰਟਫੋਲੀਓ ਕਰਨਾ। ਅਸੀਂ ਇਕੱਠੀਆਂ ਪੰਜ ਬ੍ਰਾਈਡਲਾਂ ਤਿਆਰ ਕਰਨਾ।
ਹੁਣ ਲਵਾਉਣ ਲੱਗੇ ਆ ਮਹਿੰਦੀ। ਹੋਰ ਵੀਰੇ ਠੀਕ ਹੋ? ਘਰੇ ਠੀਕ ਹੈ ਸਾਰੇ?
ਹਾਂਜੀ ਹਾਂਜੀ, ਚਲੋ।
ਹਾਂਜੀ ਹਾਂਜੀ, ਜਿਵੇਂ ਸਹੀ ਲੱਗਦਾ ਲਾ ਦੋ। ਹਾਂਜੀ, ਤੇ ਹੁਣ ਆਪਾਂ ਮਹਿੰਦੀ ਲਵਾਉਣ ਲੱਗੇ ਆ ਤੇ ਵੀਰੇ ਦੀ ਆਈਡੀ ਨੰਬਰ ਆਪਾਂ ਸਭ ਸ਼ੇਅਰ ਕਰਾਂਗੇ, ਤੁਸੀਂ ਜ਼ਰੂਰ ਕੰਟੈਕਟ ਕਰੋ ਵੀਰੇ ਨਾਲ।
Break it down, feel the sway. Cerca de mí, don't run away. Dembow beats, let's ignite. Dance with me through the night. Baila, baila, sin parar. Shake.
ਤੁਸੀਂ ਇੰਨੇ ਲੇਟ ਆਏ ਤਾਂ ਮੈਂ ਮਹਿੰਦੀ ਵੀ ਲਵਾ ਦਿੱਤੀ। ਸੋਹਣੇ ਲੱਗਿਆ।
ਮੋਰ ਬਣਾਇਆ ਲਗਾ।
ਮੋਰਨੀਆਂ।
ਬਾਕੀ ਕਮੈਂਟ ਕਰਕੇ ਦੱਸੋ ਮੇਰੇ ਮੋਰ ਨੂੰ ਕਿੱਦਾਂ ਲੱਗ ਰਿਹਾ, ਉੱਡ ਨਾ ਜਾਣ।
ਇਹ ਤੇ ਵੀ ਬਣਿਆ ਨਾ, ਮੋਰ ਹੀ ਬਣਿਆ।
ਹਾਂਜੀ।
ਠੀਕ।
ਹਮ।
ਇਹ ਕੁੱਕੀਆਂ ਜੀ, ਚਿੜੀਆਂ।
ਠੀਕ ਆ।
ਥੋੜਾ ਜਿਹਾ ਰਹਿ ਗਿਆ।
ਲੱਗ ਗਈ ਮਹਿੰਦੀ?
ਹਾਂਜੀ, ਮੈਂ ਤਾਂ ਡਨ ਹੋਣ ਵਾਲੀ ਬਸ। ਰੱਖ ਸਕਦੇ।
ਕਿੱਡੀ ਘੈਂਟ ਲੱਗੀ ਆ ਨਾ।
ਸੋਹਣੇ ਲੱਗੀ ਆ।
ਹੂੰ।
ਤੁਹਾਡਾ ਨਾਮ ਵੀ ਪਾਇਆ ਮੈਂ ਦੇਖੋ।
ਘੈਂਟ ਆ। ਮਹਿੰਦੀ ਪੂਰੀ ਸਿਰਾ ਲਾਉਂਦਾ ਨਾ ਬਈ।
ਲਾ ਲਾ।
ਚਲੋ ਚਲੋ, ਆ ਲਿਆ ਤੂੰ ਹੁਣ ਆਈ ਤਾਂ ਲੜੇ।
ਹਾਂਜੀ, ਆਪਾਂ ਨੇਲ ਸ਼ੂਟ ਕਰਨ ਚੱਲੇ ਆ।
ਚੱਲ
ਸ਼ੂਟ ਕਰਨ ਚੱਲੇ ਆ, ਆ ਜਾਓ, ਮਹਿੰਦੀ ਲੱਗ ਗਈ ਆਪਾਂ ਨੂੰ।
ਚਲੋ।
ਆਏ ਹੋ ਸਕਦੇ ਜੀ ਆ ਸਟੂਡੀਓ ਕਰ
ਜਿਵੇਂ ਮਰਜ਼ੀ ਬੋਲ ਲਓ, ਵੈਸੇ ਉਹ ਤਾਂ ਅਗਲੇ ਨੇ, ਉਹ ਤਾਂ ਬੋਲਣ ਦੀ ਲੋੜ ਹੀ ਨਹੀਂ, ਤਾਂ ਪਿੱਛੇ ਮੈਂਸ਼ਨ, ਜਦੋਂ ਤੁਸੀਂ ਆਈਡੀ ਮੈਂਸ਼ਨ ਕਰੋਗੇ, ਇਹ ਤਾਂ ਆਪਣੇ ਆਪ ਬੋਲ।
ਜੀ ਆਪਣਾ ਪਰਸਨਲ। ਉਹ ਤਾਂ ਮੈਂ ਖੜਦੀ ਹਾਂ। ਹਾਂਜੀ, ਤੇ ਆਪਾਂ ਨੇਲ ਆਰਟ ਕਰਵਾ ਲਏ ਸੀਗੇ ਤੇ ਮਹਿੰਦੀ ਵੀ ਲੱਗ ਗਈ ਤੇ ਆਪਣੇ ਪੈਰਾਂ ਫੁੱਲ ਆ। ਤੇ ਹੁਣ ਆਪਾਂ ਨੂੰ ਦੀਦੀ ਮਿਲ ਕੇ ਬਹੁਤ ਵਧੀਆ ਲੱਗਿਆ। ਆਪਣੀ ਕਾਫੀ 2 ਦਿਨ ਪਹਿਲਾਂ ਗੱਲ ਹੁੰਦੀ ਰਹੀ ਸੀ ਦੀਦੀ ਨਾਲ, ਤੇ ਚਲੋ ਮਿਲ ਕੇ ਪਤਾ ਲੱਗਦਾ ਨਾ ਸੁਭਾਅ ਦਾ ਅਗਲਾ ਕਿਵੇਂ ਦਾ ਹੁੰਦਾ। ਤੇ ਚਲੋ ਆਪਾਂ ਦੀਦੀ ਨੂੰ ਮਿਲੇ ਤੇ ਮੈਨੂੰ ਦੀਦੀ ਦਾ ਸੁਭਾਅ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਤੇ ਬਾਕੀ ਦੀਦੀ ਦੀ ਜੁਐਲਰੀ ਦਾ ਕੰਮ ਬਹੁਤ ਘੈਂਟ ਆ, ਤੁਸੀਂ ਦੇਖ ਸਕਦੇ ਹੋ। ਤੇ ਮੈਨੂੰ ਨਾ ਨੇਲ ਇੰਨੇ ਜ਼ਿਆਦਾ ਪਸੰਦ ਆਏ ਬਹੁਤ। ਤੇ ਬਾਕੀ ਸਾਰਿਆਂ ਨੂੰ ਜ਼ਰੂਰ ਵਿਜ਼ਿਟ ਕਰੋ, ਬਹੁਤ ਹੀ ਜ਼ਿਆਦਾ ਘੈਂਟ ਨੇਚਰ ਆ ਤੇ ਕੰਮ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਤੇ ਹੁਣ ਆਪਾਂ ਨੂੰ ਛੁੱਟੀ ਦਿਓ, ਅਸੀਂ ਚੱਲੇ ਆ। ਤੇ ਬਾਕੀ ਇਹਨਾਂ ਦੇ ਕੰਮ ਦੀ ਤਾਰੀਫ ਹੋ ਗਈ ਬਹੁਤ। ਤੇ ਹੁਣ ਮੈਂ ਫ੍ਰੀ ਹੋ ਗਈ ਸੀਗੀ ਤੇ ਹੁਣ ਮੈਂ ਘਰੇ ਚੱਲੀ ਆ, ਟਾਈਮ ਵੀ ਕਾਫੀ ਹੋ ਗਿਆ।
ਹੂੰ ਹੂੰ ਆਪਾਂ ਫੇਰ ਆਵਾਂਗੇ ਦੀਦੀ ਕੋਲ ਜਦੋਂ ਟਾਈਮ ਲੱਗਿਆ।
ਹਾਂਜੀ, ਮੈਂ ਫੇਰ ਵੀ ਮਿਲਾਉਂਗੀ ਤੁਹਾਨੂੰ ਦੂਜੀ ਵਾਰ। ਮਿਲਦੇ ਆ ਬਹੁਤ ਹੀ ਜ਼ਿਆਦਾ।
ਠੀਕ।
ਓਕੇ ਜੀ। ਤੂੰ ਮੈਂ ਸੋਹਣਾ ਲੱਗਿਆ।
ਬਹੁਤ ਸੋਹਣਾ।
ਟਾਈਮ ਕਾਫੀ ਹੋ ਗਿਆ ਹੁਣ ਗੱਲ।
ਟਾਈਮ ਕਾਫੀ ਹੋ ਗਿਆ, 2 ਮਿੰਟ ਗੱਲਾਂ ਤਾਂ ਕਰ ਲੈਣ ਘਰ ਨਾਲ।
ਬਹਿ ਜਾ, ਬਹਿ ਜਾ।
ਬਾਹਲੇ ਟਾਈਮ ਬਾਅਦ ਮਿਲੇ ਆ। ਖਾਣਾ ਤੇ ਸੋਹਣੇ ਲੱਗਿਆ।
ਸੁਬਾਹ ਮਿਲਣੇ ਦੀਦੀ ਨਾਲ ਆਪਾਂ।
ਹਾਂ, ਤੇ ਬਾਕੀ ਕਮੈਂਟ ਕਰਕੇ ਦੱਸੋ ਇਹਨਾਂ ਨੂੰ ਕੌਣ ਕੌਣ ਜਾਣਦਾ।
ਚਲੋ ਫਿਰ ਮਿਲਦੇ ਆਪਾਂ ਅੱਗੇ।
ਇਨਫਲੂਐਂਸਰ ਆਵੇ। ਹਾਂਜੀ, ਹੁਣ ਅਸੀਂ ਚੱਲੇ ਆ, ਬਾਏ ਦੀਦੀ।
ਬਾਏ। ਇਹ ਨਾ ਓਏ।
ਗੁੜੀਆ ਬਿਮਾਰ ਹੋਈ ਪਈ ਸਾਡੀ।
ਅੱਛਾ,
ਕਿਵੇਂ ਹੁਣ, ਠੀਕ ਹੈ ਜੀ?
ਅਸੀਂ ਲੈਣ ਗਏ ਸੀ ਪਾਰਸਲ, ਅਸੀਂ ਕਿਹਾ ਚੱਲ ਇੱਧਰ ਆ ਜਾਈਏ।
ਅੱਛਾ ਅੱਛਾ।
ਹੋਰ
ਪ੍ਰਿੰਸ ਵੀਰਾ ਕਿੱਧਰ ਗਿਆ?
ਹੁਣ ਤਾਂ ਠੀਕ ਹੈ।
ਅੱਜ ਆਉਂਦਾ ਸੀਗਾ ਦੀਦੀ, ਉਹ ਵੀਰੇ ਵੀ ਆਪ ਥੋੜਾ
ਮਹਿੰਦੀ ਕਿੰਨੇ ਲਾਈ ਹੈ?
ਪ੍ਰਿੰਸ ਗਿਆ ਹੋਇਆ।
ਮਹਿੰਦੀ ਦੇਖੋ ਕਿੰਨੀ ਘੈਂਟ ਲਾਈ ਨੇ।
ਮਹਿੰਦੀ ਆਰਟਿਸਟ ਲਵਾਈ ਆ।
ਬਹੁਤ ਸੋਹਣੀ ਲਾਈ ਹੈ।
ਬਹੁਤ ਸੋਹਣੀ ਹੈ, ਮੇਰੇ ਵੀ ਲਵਾ ਦਿਓ।
ਪਾਣੀ ਪਿਆ
ਉਹ ਚਾਹ ਵਾਲਾ ਖਾਓਗੇ?
ਦੇਖ ਲਓ।
ਜਿੱਦੇ ਲਵਾਈ ਆਂਟੀ।
ਮੋਰਨੀਆਂ ਵਾਲੀ।
ਮੋਰਨਾ ਲਵਾਈ ਆ, ਮੋਰਨੀ ਸਪੈਸ਼ਲ।
ਆ ਓਏ, ਕਿੰਨਾ ਸੋਹਣਾ ਇਹ ਕੀ ਹੁੰਦਾ?
ਕਹਿ ਕੇ ਮਹਿੰਦੀ ਆਰਟਿਸਟ।
ਇਹ ਬਿਮਾਰ ਹੋਈ ਸੀ।
ਬਿਮਾਰ ਹੋਇਆ ਉਹ ਪ੍ਰਿੰਸ ਵੀਰਾ ਕਹਿ ਰਿਹਾ
ਹੂੰ।
ਪ੍ਰਮੋਸ਼ਨ ਨਹੀਂ ਕਰਨਾ ਇਸ ਬਾਜ਼ਾਰ 'ਚ ਤੇ ਮਹਿੰਦੀ
ਸੀ।
ਅੱਛਾ ਅੱਛਾ।
ਆਰਟਿਸਟ ਦੀ ਮਹਿੰਦੀ ਵਾਲੇ ਤੋਂ ਫਿਰ ਮਹਿੰਦੀ ਲਵਾ ਲਈ।
ਅੱਛਾ।
ਫਿਰ ਪਾਰਸਲ ਆ ਸੀ, ਮੈਂ ਲੇਟ ਆਈ ਸੀ ਇੱਧਰ, ਮੈਂ ਕਿਹਾ ਪ੍ਰਿੰਸ ਵੀਰੇ ਨੂੰ ਮੈਂ ਕਹਿੰਦਾ ਚੱਲ
ਪ੍ਰਿੰਸ ਵੀਰਾ ਕਿੱਧਰ ਗਿਆ?
ਉਹ ਗਿਆ ਹੋਇਆ ਪਤਾ ਨਹੀਂ ਕਿੱਥੇ।
ਸੋਹਣੀ ਕੀਤੀ ਹੈ ਹਨਾ, ਸੋਹਣੀ ਲੱਗੀ ਹੈ ਮੈਂ।
ਉਹ ਵੀ ਮਿੰਨੀ ਵਲੌਗ ਬਣਾਉਂਦੇ ਆ ਤੁਹਾਡੇ ਵਾਂਗੂ। ਮੈਂ ਤੁਹਾਡਾ
ਉਹਨਾਂ ਤੋਂ ਮੈਂ ਨੇਲ ਕਰਵਾਇਆ,
ਅੱਛਾ ਅੱਛਾ।
ਪ੍ਰਮੋਸ਼ਨ ਲਈ ਬੁਲਾਇਆ ਸੀ, ਉਹਨਾਂ ਕੋਲ ਕਰਵਾਇਆ ਹੈ।
ਤੂੰ ਵੀ ਬਾਏ ਕਰ ਦੇ।
ਬਾਏ ਕਰ ਦੇ ਲੱਡ, ਬਾਏ ਕਰ।
ਬਿਮਾਰ ਹੋਈ ਪਈ ਹੈ ਹਜੇ।
ਇਹ ਬੋਲਦੀ ਨਹੀਂ, ਬਿਮਾਰ ਹੋਈ।
ਬਿਮਾਰ ਹੋਈ ਪਈ ਹੈ। ਅੱਛਾ,
ਸਤਿ ਸ਼੍ਰੀ ਅਕਾਲ ਕਰ ਦੇ।
ਸਤਿ ਸ਼੍ਰੀ ਅਕਾਲ ਕਰ।
ਇਹ ਵੀ ਬਿਮਾਰ ਹੋਇਆ ਪਿਆ।
ਬੁਰੀ।
ਡਿਜ਼ਾਈਨਿੰਗ ਕਿੰਨੀ ਘੈਂਟ ਆ ਨਾ ਇਹਦੀ।
ਖੁਸ਼ ਕਲੈਕਸ਼ਨ।
ਖੁਸ਼ ਕਲੈਕਸ਼ਨ ਵਾਲਾ ਨੇ ਭੇਜਿਆ।
ਖੁਸ਼ ਕਲੈਕਸ਼ਨ, ਹਾਂ।
ਇਹਨਾਂ ਨੇ ਭੇਜਿਆ ਨਾ।
ਹਾਂ, ਜਿੱਦਣ ਵਾਹ ਹੋਇਆ ਆ ਵੀ ਸੂਟ ਆਇਆ ਵੀ।
ਇਹ ਸਟਿਚ ਕੀਤਾ ਹੋਇਆ।
ਆ ਵੀ ਆਇਆ।
ਆ ਵੀ ਘੈਂਟ ਆ ਦੇਖੋ।
ਇਹ ਨਹੀਂ ਪਤਾ ਕਿੰਨਾ ਵੱਲੋਂ ਆਇਆ। ਹਮੇ ਬਹੁਤ ਚੱਲਿਆ ਪੇਂਟ ਆ ਵਾਲਾ।
ਨਹੀਂ, ਬੜਾ ਚੱਲਿਆ ਪੇਂਟ ਵਾਲਾ, ਸਾਰੀ ਪਾਈ ਪੇਂਟ ਵਾਲੇ।
ਹਾਂ, ਟ੍ਰੈਂਡਿੰਗ ਚ ਆ। ਓਪਨ ਕਰਕੇ ਦੇਖ ਲਓ।
ਹੁਣ ਦੇਖੀ, ਦੇਖੀ ਖੋਲ ਕੇ।
ਆਹ ਦੇਖ ਰਹੀ ਹਾਂ, ਸਹੀ ਗੱਲ ਹੈ।
ਹਾਂ, ਦੋਨੇ ਦੇਖ।
ਦੋਨੇ ਹੀ ਦੇਖ ਲਓ, ਕੋਈ ਨਹੀਂ।
ਚੱਲ ਵੀਡੀਓ ਬਣੀ ਹੋਈ ਦੋਨੇ ਦੇ। ਆਏ ਤਾਂ ਆਪਾਂ ਨੂੰ ਤਾਂ ਕੀ ਹੈ। ਨਾ ਨਾ, ਇਹ ਵੀ ਬਹੁਤ ਸੋਹਣਾ ਹੈ।
ਇਹ ਚੱਲੀ ਆ ਆਹ।
ਯਾਰ ਕੱਲ ਗਰਮੀ ਵਾਲੀ ਆ, ਮੈਂ ਕਿਹਾ ਮੈਂ ਮੇਕਅਪ ਕਰਾਉਣ ਕਰਾ ਲੈ ਕੇ ਰੱਖਿਆ ਸੂਟ।
ਬਹੁਤ।
ਕੁੜੀ ਸੋਹਣੀ ਆ ਬਾਈ ਸਾਡੀ, ਗਾਣੇ
ਚੱਕੋ ਬਈ।
ਐਵੇਂ ਨਜ਼ਰ ਲੱਗ ਗਈ।
ਕਮੈਂਟ ਨਾ ਕਰਿਓ।
ਸੋਹਣੀ ਹੈ, ਸੋਹਣਾ ਸੂਟ।
ਬਹੁਤ ਸੋਹਣਾ ਹੈ।
ਆਹ ਸੂਟ ਠੀਕ ਹੈ।
ਕਲਰ ਵੀ ਬਹੁਤ ਪਿਆਰਾ ਹੈ।
ਇਹ ਠੀਕ ਹੈ, ਘੈਂਟ ਜਗ੍ਹਾ।
ਹਾਂ।
ਘੈਂਟ ਆ।
ਹੁਣ ਆਹ ਵਾਲੀ ਪੇਂਟਿੰਗ ਚੱਲੀ ਹੋਈ ਹੈ ਹਨਾ?
ਮੈਨੂੰ ਵੀ।
ਹਾਂ, ਪੇਂਟ ਵਾਲੇ।
ਵਾਈ ਟ੍ਰੈਂਡਿੰਗ ਚ ਆ ਇਹ।
ਹੂੰ।
ਫਿਰ ਉਹਨਾਂ ਨੇ ਆਫਰ ਵਾਲੇ ਭੇਜਿਆ।
ਇਹ ਐ ਨਹੀਂ ਪਤਾ ਕਿ ਕਿਹੜੇ ਬੁਟੀਕ ਦਾ ਹੈ।
ਮੰਮੀ ਆਹ ਦੇਖ, ਪੇਂਟ ਸਿੰਪਲ ਹੀ ਹੈ, ਮੈਂ ਇੰਜ ਕਰਦੀ।
ਠੀਕ ਹੈ।
ਮੰਮਾ ਕਰ ਲੈਂਦੇ
ਕਰ ਦੂਗੀ, ਸਾਰਾ ਕੁਝ ਆਂਦਾ ਮੰਮੀ ਨੂੰ ਇਹ।
ਕਰ ਲੈ।
ਕਰ ਦੋਗੇ? ਆਂਟੀ ਵੀ ਕਰ ਲੈਣਾ, ਮੈਨੂੰ ਸੂਟ ਬਾਰੇ ਕਰਕੇ ਦਿਓ।
ਮੈਂ ਪਹਿਲਾਂ ਕੋਮਲ ਦਾ ਕਰਕੇ ਦੇਖੂੰ, ਫਿਰ ਤੇਰਾ ਕਰਕੇ ਦੇਖੂੰ। ਇਹ ਤਾਂ ਸੌਖਾ ਹੀ ਹੈ।
ਹਾਂ, ਸੌਖਾ ਹੀ ਹੈ ਬਸ। ਮੰਮੀ ਨੂੰ ਤਾਂ ਸਾਰਾ ਕੁਝ ਸੌਖਾ ਹੀ ਲੱਗ ਰਿਹਾ ਹੈ। ਉਹ ਜੋ ਕਰਨਾ ਹੁੰਦਾ ਨਾ, ਉਹਦੀ ਔਖਾ ਲੱਗ ਰਿਹਾ ਮੰਮੀ ਨੂੰ।
ਆਹ ਚੀਜ਼ ਘੈਂਟ ਦਿੱਤੀ ਆ ਨਾ, ਬਹੁਤ ਘੈਂਟ ਵਧੀਆ ਲੱਗੀ ਮੈਨੂੰ ਉਹਨਾਂ ਦੀ ਪੈਕਿੰਗ।
ਨਹੀਂ, ਪੈਕਿੰਗ ਬਹੁਤ ਘੈਂਟ ਹੈ ਇਹਦੀ।
ਮੈਨੂੰ ਪੈਕਿੰਗ ਬਹੁਤ ਘੈਂਟ ਲੱਗੀ ਦੀ
ਸੂਟ ਸਿੰਪਲ ਪਲੇਨ ਆ।
ਹੈ।
ਫੈਸ਼ਨਲ ਦਾ ਕੰਮ ਆ ਉਹਨਾਂ ਦਾ।
ਸੂਟ ਪਲੇਨ ਆ, ਚੁੰਨੀ ਉਹ ਹੈ।
ਨਹੀਂ, ਕੁਛ ਲੱਗਾ ਨਹੀਂ ਨਾ, ਲੱਗਿਆ ਹੋ।
ਨਹੀਂ। ਸੋ ਨਹੀਂ ਨਹੀਂ, ਪਲੇਨ।
ਅੱਛਾ ਅੱਛਾ।
ਇਹ ਪਲੇਨ ਨਾਲ ਆ ਵੀ ਕਿੰਨਾ ਠੀਕ ਕੋਮਲ ਜੀ ਕਿਹੜੇ ਬਣਾਏ ਦੇਖੀ ਪਾ ਕੇ।
ਜਦੋਂ ਪਾਇਆ ਹੋਊਗਾ ਨਾ ਚੁੰਨੀ ਲੈ ਕੇ, ਉਦੋਂ ਘੈਂਟ ਲੱਗੂਗਾ ਲੱਗਦਾ।
ਸਿੰਪਲ ਬਣਾਇਆ।
ਸਟੇਟ ਸਲਵਾਰ ਹੈ, ਹਾਂ।
ਸਟੇਟ ਬਣਾਈ ਸਲਵਾਰ, ਠੀਕ ਹੈ, ਮੇਰੀ ਪਸੰਦ ਦੀ ਸਲਵਾਰ ਹੈ।
ਹਾਂ, ਟਾਵਰ ਬਣ ਜੂ ਕੁੜੀ ਦਾ ਟਾਵਰ
ਓਕੇ।
ਤਾਂ ਹੀ ਦਿਖਾਉਣ ਆਇਆ ਅੱਜ ਤੁਹਾਨੂੰ।
ਤੇ ਉੱਥੇ ਮੱਤ ਤੇ ਟਾਵਰ ਬਣ ਜੂ।
ਨਾ ਨਾ, ਆ ਅਸੀਂ ਮੈਂ ਸਲਵਾਰਾਂ ਹੀ ਪਾਉਂਦੀ ਆ।
ਕੱਲ ਕਿਤੇ ਜਾਣਾ ਤੁਸੀਂ?
ਸਹੀ ਹੈ, ਸੋਹਣੇ ਲੱਗਦੇ ਨੇ।
ਜਾਣਾ ਕਿਤੇ ਕੱਲ?
ਹਾਂਜੀ, ਪਤਾ।
ਕੀ ਬਣਾਈ ਹੈ? ਬਣਾਈ ਤਾਂ ਸਟੇਟ ਹੈ।
ਸਟੇਟ ਸਲਵਾਰ।
ਉਹ ਵਾਲੀ ਘੈਂਟ ਸੀ। ਇੱਕ ਵਾਰੀ ਉਹ ਮਾੜਾ ਜਿਹਾ ਦਿਖਾਇਓ ਓਪਨ ਕਰਕੇ।
ਹਾਂ, ਪਰ ਉਹ ਚੱਕਰ ਵੀ ਲੱਗ ਨਹੀਂ ਜਚੂਗਾ ਇਹ ਵੀ।
ਕੀ? ਅੱਛਾ। ਹਾਂ, ਔਰ ਇਹਦੀ ਚੁੰਨੀ ਇਹ ਵੀ ਸੋਹਣੀ ਹੈ।
ਪੱਟਾ ਪੱਟਾ ਵਧੀਆ ਬਣਾ ਕੇ ਸਾਰੇ ਤੇ ਹੀ ਵਰਕ ਹੈ।
ਘੈਂਟ।
ਹਾਂ, ਸਾਰੇ ਤੇ ਪੇਂਟ ਹੈ।
ਸੋਕ ਪੈਨ।
ਕਿਹੜਾ ਹੈ?
ਸੋਕ ਪੈਨ ਕਹਿੰਦੇ ਆ।
ਬਲੌਕ।
ਬਲੌਕ।
ਬਲੌਕ ਪਰ ਸੋਕ।
ਹੈਲੋ।
ਬਲੌਕ, ਹਾਂ, ਮੈਂ ਵੀ।
ਠੀਕ ਹੈ ਦੀਦੀ।
ਠੀਕ ਹੈ, ਓਕੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ।
ਹਾਂਜੀ, ਹੁਣ ਆਪਾਂ ਚੱਲੇ ਘਰੇ, ਪਾਰਸਲ ਫੜ ਲਿਆ ਸੀ ਆ, ਡਾਕਖਾਨੇ ਚ ਆਇਆ ਸੀ।
ਚੱਲੀਏ ਫਿਰ ਆਪਾਂ।
ਇੱਧਰ ਇਹਨੂੰ ਮੈਂ ਨੂਰ
ਚਲੋ।
ਚਲੋ ਠੀਕ ਹੈ ਅੰਮੀ,
ਬਾਏ ਕਰ ਦੋ, ਬਾਏ ਕਰ।
ਬਾਏ ਦੀਦੀ, ਬਾਏ।
ਬਾਏ ਕਰ ਦੇਣਾ। ਠੀਕ ਹੈ, ਬਾਏ।
ਬਾਏ। ਚਲ ਠੀਕ ਹੈ।
ਠੀਕ ਹੈ ਜੀ, ਬਾਏ।
ਹੁਣ ਭੁੱਖ ਲੱਗ ਗਈ ਸੀ।
ਹੋਰ ਗੋਲ ਗੱਪਾ ਇੰਨਾ ਜ਼ਿਆਦਾ ਸਵਾਦ ਸੀ, ਇੱਕ ਪਲੇਟ।
ਚਲੋ ਹੁਣ ਆਪਾਂ ਇੱਧਰ ਫਿਰ ਉਹ ਕਰਾਉਣੇ ਹੈਗੇ।
इसी रोड कौन सी साइड पर? स्कूल के पास तो नहीं है? वहाँ होटल में न्यूज करते हैं ना।
ਹੋ ਰਹੇ ਆਪਣੇ। ਹਨੇਰਾ ਕਾਫੀ ਹੋ ਗਿਆ ਆਪਾਂ ਨੂੰ ਯਾਰ। ਫ੍ਰੈਂਚ ਫਰਾਈ, ਇਹ ਫ੍ਰੈਂਚ ਫਰਾਈ ਹੈ ਬਈ। ਓਕੇ।
50 रुपए का फ्राई वाला करना है, कर दे।
ਕੋਈ ਆਪਣੇ ਘੰਟਾ ਹੋਈ। ਕਾਫੀ ਹਨੇਰਾ ਹੋ ਗਿਆ ਆਪਾਂ ਨੂੰ ਯਾਰ। ਦੇਖੋ ਤੁਹਾਨੂੰ ਵੀ ਉਹ ਬੈਠੀ ਡਿੱਕੀ ਜਾਂਦੀ ਹੈ। ਇੱਕ ਮਿੰਟ ਆ ਗਿਆ। ਠੀਕ ਹੈ ਵੀਰੇ।
ਆ ਚੱਕੋ, ਚਲ ਮੈਂ ਲਿਆਵਾਂ ਚੰਗਾ, ਨੈਪਕਿਨ ਲਿਆਵਾਂ। ਉਹ ਤਾਂ ਫੁੱਲ ਹੀ ਹੈ। ਕਹਿੰਦੀ ਲੈ ਗਰਮ ਨਹੀਂ ਹੋਣੀ ਤਾਂ ਕੜਾਈ ਚੋਂ ਕੱਢੇ ਹੋਣੇ ਪਈ ਨੇ। ਹਨੇਰਾ ਆਪਾਂ ਨੂੰ ਕਾਫੀ ਹੋ ਗਿਆ, ਛੇਤੀ ਛੇਤੀ ਖਾ ਲਓ ਹੁਣ। ਪਹਿਲਾਂ ਤਾਂ ਮੰਨਦੇ ਨਹੀਂ ਸੀ, ਹੁਣ ਖਾਓ, ਗਰਮ ਬਹੁਤ ਹੈ। ਚਲੋ ਆਪਾਂ ਖਾ ਕੇ ਕਰਦੇ ਫਿਰ, ਠੀਕ ਹੈ। ਹਾਂਜੀ, ਤਾਂ ਆਪਾਂ ਹੋ ਗਏ ਸੀ ਲੇਟ ਤੇ ਨੀਂਦ ਕਾਫੀ ਆ ਰਹੀ ਹੈ ਨਾ, ਤੇ ਬਾਕੀ ਆਪਾਂ ਬਹੁਤ ਇੰਜੋਏ ਕੀਤਾ ਹਨਾ। ਤੇ ਚਲੋ ਜੀ ਠੀਕ ਹੈ, ਹੁਣ ਆਪਾਂ ਮਿਲਦੇ ਨੈਕਸਟ ਵਲੌਗ ਤੇ। ਨੈਕਸਟ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਚਲੋ ਜੀ, ਲਵ you ਸਾਰਿਆਂ ਨੂੰ ਤੇ ਮਿਲਦੇ ਆਪਾਂ ਨੈਕਸਟ ਵਲੌਗ 'ਚ। ਬਾਏ ਬਾਏ ਸਾਰਿਆਂ ਨੂੰ, ਬਾਏ।